ਤਾਂ ਕਿਉਂ? ਉਹਨੂੰ ਫਿਰ ਕੈਨੇਡਾ ਚੋਂ ਦਿਸਦਾ ਵੀ ਹੁਣ ਕੈਨੇਡਾ ਪਹੁੰਚ ਜਾਣਾ। ਲੋਕ ਮਾੜੀ ਜੇ ਕੋਈ ਚੀਜ਼ ਲੈ ਲੈਣ, ਤੇਵਰ ਬਦਲ ਜਾਂਦੇ ਨੇ। ਰੱਬ ਨੂੰ ਸਭ ਕੁਝ ਚੰਗਾ ਲੱਗਦਾ ਹੈ, ਲੋਭੀ ਬੰਦੇ ਨੂੰ ਵੀ ਰੱਬ ਮਾਫ ਕਰ ਦਿੰਦਾ ਹੈ, ਬੇਕਾਰੀ ਬੰਦੇ ਵੀ ਬਖਸ਼ੇ ਜਾਂਦੇ ਨੇ। ਸਾਧ ਸੰਗਤ, ਇੱਕ ਬੰਦਾ ਨਹੀਂ ਬਖਸ਼ਿਆ ਜਾਂਦਾ, ਪਤਾ ਕਿਹੜਾ? ਹੰਕਾਰੀ। ਜਿਹਨੂੰ ਮਹਾਰਾਜ ਨੇ ਕਿਹਾ ਹਰ ਜੀਉ ਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵੇ। ਹਰ ਜੀਉ ਅਹੰਕਾਰ ਨਾ ਭਾਵਈ, ਰੱਬ ਨੂੰ ਅਹੰਕਾਰੀ ਬੰਦਾ ਚੰਗਾ ਨਹੀਂ ਲੱਗਦਾ। ਜੇ ਸਭ ਕੁਝ ਹੁੰਦਿਆਂ ਕੋਈ ਮਸਕੀਨ ਬਣ ਕੇ ਰਵੇ, ਉਹ ਗੁਰੂ ਕੋਲੋਂ ਸੁੱਖ ਲੈਂਦਾ। ਤਾਈਓ ਮਹਾਰਾਜ ਨੇ ਕਿਹਾ ਸੁਖੀ ਵਸੈ ਮਸਕੀਨੀਆ, ਪੜੋ ਸੁਖੀ ਵਸੈ ਮਸਕੀਨ, ਆਪਨੇ ਵਾਰ ਤਲੇ ਵੱਡੇ ਵੱਡੇ ਅਹੰਕਾਰੀਆ, ਨਾਨਕ ਗਰਭ ਗਲੇ। ਅੱਜ ਲੋਕਾਂ ਦੇ ਰਿਸ਼ਤੇ ਟੁੱਟਣ ਦਾ ਕਾਰਨ ਹੀ ਇਹ ਹੈ, ਰਿਸ਼ਤਿਆਂ ਵਿੱਚ ਈਗੋ। ਭਰਾ ਭਰਾ ਨੂੰ ਕਹਿੰਦਾ ਮੈਂ ਉਹ ਤੋਂ ਕੀ ਲੈਣਾ। ਅੱਗੇ ਪਿਆਰ ਸੀ, ਹੰਕਾਰ ਨਹੀਂ ਸੀ ਲੋਕਾਂ 'ਚ। ਹੁਣ ਹਉਮੈ ਪੈਦਾ ਹੋ ਗਈ, ਭਰਾਵਾਂ ਭਰਾਵਾਂ ਦਾ ਰਿਸ਼ਤਾ ਇੱਕੋ ਜਿਹਾ ਨਹੀਂ ਰਿਹਾ। ਪੈਂਹਠ ਪਰਸੈਂਟ ਪਤੀ ਪਤਨੀ ਦੇ ਡਾਈਵੋਰਸ ਹੋ ਰਹੇ ਨੇ ਪੂਰੀ ਦੁਨੀਆ ਵਿੱਚ, ਵਿਦੇਸ਼ਾਂ ਵਿੱਚ ਤਾਂ ਅੰਕੜੇ ਵੱਧ ਗਏ ਨੇ, ਹਰ ਅੱਠਵੇਂ ਘਰ ਵਿੱਚ ਡਾਈਵੋਰਸ ਹੈ। ਪਤਾ ਕਿਉਂ? ਈਗੋ ਕਰਕੇ, ਸਿਰਫ ਹੰਕਾਰ ਕਰਕੇ। ਮੈਂ ਵੀ ਕੰਮ ਕਰਦੀ ਹਾਂ, ਉਹ ਕਹਿੰਦਾ ਮੇਰਾ ਘਰ ਹੈ, ਉਹ ਕਹਿੰਦੀ ਮੈਂ ਵੀ ਕੰਮ ਕਰਦੀ ਹਾਂ। ਇੱਕ ਦੂਜੇ ਦੇ ਹੰਕਾਰ ਕਰਕੇ ਰਿਸ਼ਤੇ ਟੁੱਟ ਗਏ। ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਜਿਹੜੇ ਰਿਸ਼ਤੇ ਵਿੱਚ ਰਿਸਪੈਕਟ ਨਾ ਰਵੇ ਉਹ ਰਿਸ਼ਤਾ ਟੁੱਟ ਜਾਂਦਾ ਹੈ। ਜਿਹੜੇ ਰਿਸ਼ਤੇ ਵਿੱਚ ਰਿਸਪੈਕਟ, ਇੱਜ਼ਤ ਨਾ ਰਵੇ, ਉਹ ਰਿਸ਼ਤੇ ਫਿੱਕੇ ਪੈ ਜਾਂਦੇ ਨੇ। ਜਦੋਂ ਆਪਾਂ ਕਿਸੇ ਨੂੰ ਪਹਿਲੀ ਵਾਰ ਮਿਲੀਦਾ, ਉਹਨੂੰ ਜੀ ਕਹਿ ਕੇ, ਤੁਸੀਂ ਕਹਿ ਕੇ, ਆਪ ਜੀ ਕਹਿ ਕੇ ਬੁਲਾਈਦਾ, ਅੱਛਾ ਪਿਆਰ ਵੱਧ ਜਾਂਦਾ। ਜੇ ਪਹਿਲੇ ਦਿਨੇ ਤੂੰ ਕਹਿ ਕੇ ਬੁਲਾਓ, ਕਹਿੰਦਾ ਵੀ ਇਹਦਾ ਮਤਲਬ ਨੂੰ ਸੈਂਸ ਨਹੀਂ ਹੈ ਬੋਲਣ ਦੀ। ਜੇ ਰਿਸਪੈਕਟ ਨਹੀਂ ਹੈ ਵਿੱਚ, ਤਾਂ ਸਾਧ ਸੰਗਤ ਰਿਸ਼ਤਾ ਕਮਜ਼ੋਰ ਹੋ ਜਾਂਦਾ, ਰਿਸ਼ਤੇ ਟੁੱਟ ਜਾਂਦੇ ਨੇ। ਆ ਤੁਸੀਂ ਸਿਆਣੀਆਂ ਮਾਈਆਂ ਵਿੱਚ ਬੈਠੀਆਂ, ਤੁਹਾਡੇ ਵਿੱਚ ਬਹੁਤ ਬੀਬੀਆਂ ਐਸੀਆਂ ਹੋਣਗੀਆਂ ਜਿਨ੍ਹਾਂ ਨੂੰ ਵਿਆਹ ਕਰਾਇਆ ਚਾਲੀ ਚਾਲੀ ਸਾਲ ਹੋ ਗਏ, ਘਰ ਵਸਦੇ ਨੇ, ਤੁਹਾਡੇ ਬੱਚੇ ਬਰਾਬਰ ਦੇ ਹੋ ਗਏ, ਬੱਚੇ ਵਿਆਹੇ ਗਏ, ਚਾਲੀ ਚਾਲੀ ਸਾਲ ਤੁਹਾਡੇ ਵਿਆਹ ਨੂੰ ਹੋ ਗਏ ਹੋਣਗੇ, ਤੀਹ ਤੀਹ ਸਾਲ ਤੁਹਾਡੇ ਵਿਆਹ ਨੂੰ ਹੋ ਗਏ ਹੋਣਗੇ। ਤੀਹ ਚਾਲੀ ਸਾਲਾਂ ਤੋਂ ਕਦੇ ਉਹ ਬੀਬੀਆਂ ਤੁਹਾਡੇ 'ਚ ਬੈਠੀਆਂ ਹੋਣਗੀਆਂ ਜਿਨੀ ਕਦੇ ਆਪਣੇ ਘਰ ਵਾਲੇ ਦਾ ਨਾਮ ਨਹੀਂ ਲਿਆ। ਜੀ ਕਹਿ ਕੇ ਬੁਲਾਉਂਦੀਆਂ ਨੇ, ਜੀ ਗੱਲ ਸੁਣਿਓ, ਆ ਤੁਸੀਂ ਮਾੜਾ ਜਿਹਾ ਆਹ ਕੰਮ ਕਰਿਓ, ਵੱਧ ਤੋਂ ਵੱਧ ਆਪਣੇ ਬੱਚੇ ਦਾ ਨਾਮ ਲੈ ਕੇ ਕਿ ਫਲਾਨੇ ਦੇ ਡੈਡੀ ਮਾੜੀ ਜਿਹੀ ਗੱਲ ਸੁਣਿਓ, ਨਾਮ ਨਹੀਂ ਲਿਆ ਘਰ ਵਾਲੇ ਦਾ। ਕਿਉਂ ਬਈ?
ਇਹ ਰਿਸ਼ਤਾ ਤਾਂ ਪਿਆਰ ਨਾਲ ਨਿਭਦਾ ਜਿੱਥੇ ਰਿਸਪੈਕਟ ਹੈ, ਜਿੱਥੇ ਇੱਜ਼ਤ ਤੇ ਸਤਿਕਾਰ ਹੈ। ਜੇ ਰਿਸਪੈਕਟ ਰਹੇਗੀ, ਰਿਸ਼ਤਾ ਬਣਿਆ ਰਹਿੰਦਾ। ਅੱਜ ਰਿਸ਼ਤੇ ਜ਼ਿਆਦਾਤਰ ਟੁੱਟਣ ਦਾ ਕਾਰਨ ਪਤਾ ਕੀ ਹੈ? ਲੋਕਾਂ ਨੇ ਵਿੱਚੋਂ ਰਿਸਪੈਕਟ ਗਵਾ ਲਈ। ਹੁਣ ਸਿੱਧਾ ਹੀ ਨਾਮ ਲੈਂਦੀਆਂ, ਪਤਾ ਨਹੀਂ ਲੱਗਦਾ ਵੀ ਵਿੱਕੀ ਕਹਿ ਰਹੀਆਂ ਖਰੇ ਮੁੰਡੇ ਨੂੰ ਕਹਿ ਰਹੀਆਂ ਖਰੇ ਘਰ ਵਾਲੇ ਨੂੰ, ਪਤਾ ਵੀ ਨਹੀਂ ਲੱਗਦਾ। ਸਿੱਧਾ ਉਹਨੂੰ ਬੁਲਾਉਣਗੀਆਂ। ਆ ਸੋਨੂੰ ਗੱਲ ਸੁਣਿਓ, ਸੋਨੂੰ ਪਤਾ ਨਹੀਂ ਲੜਕਾ ਆ, ਪਤਾ ਨਹੀਂ ਉਹਦੇ ਘਰ ਵਾਲਾ। ਸਾਧ ਸੰਗਤ, ਇਹ ਹਾਲਾਤ ਬਣ ਗਏ। ਰਿਸ਼ਤੇ ਲੋਕਾਂ ਨੇ ਆਪੇ ਵਿਗਾੜੇ ਨੇ। ਕਿਉਂ ਕਹਿ ਰਹੀਆਂ ਨੇ? ਕਹਿੰਦੀ ਬਰਾਬਰ ਆ, ਮੈਂ ਵੀ ਜੌਬ ਕਰਦੀ ਹਾਂ, ਮੈਂ ਬਰਾਬਰ ਕਵਾਂਗੀ। ਜਿੱਥੇ ਬਰਾਬਰਤਾ ਹੋਣ ਲੱਗ ਜਾਏ, ਉੱਥੇ ਸਾਧ ਸੰਗਤ ਕਈ ਚੀਜ਼ਾਂ ਟੁੱਟ ਜਾਂਦੀਆਂ ਨੇ। ਇਹ ਚੀਜ਼ ਸਖਤ ਰੱਖਿਓ। ਜੇ ਕੋਈ ਦਰਖਤ ਹਵਾ ਹਨੇਰੀ ਵਿੱਚ ਫਲੈਕਸੀਬਲ ਨਾ ਨਾ ਹੋਵੇ, ਝੁਕੇ ਨਾ, ਉਹ ਟੁੱਟ ਜਾਂਦਾ ਹੈ। ਜਿਹੜੇ ਦਰਖਤ ਹਵਾ ਹਨੇਰੀ ਚੱਲਣ ਤੇ ਝੁਕ ਜਾਂਦੇ ਨੇ ਇਦਾਂ, ਉਹਨਾਂ ਵਿੱਚ ਫਲੈਕਸੀਬਿਲਟੀ ਬਣੀ ਹੋਈ ਹੈ, ਉਹ ਨਹੀਂ ਟੁੱਟਦੇ। ਜਿਹੜੇ ਸਖਤ ਆਕੜ ਵਿੱਚ ਖੜੇ ਰਹਿਣ, ਉਹ ਟੁੱਟ ਜਾਂਦੇ ਨੇ। ਅੱਜ ਰਿਸ਼ਤੇ ਤਾਂ ਟੁੱਟ ਰਹੇ ਨੇ, ਸਿੱਧਾ ਹੀ ਸਾਧ ਸੰਗਤ ਰਿਸਪੈਕਟ ਖਤਮ ਕਰ ਦਿੱਤੀ। ਨਾਮ ਲੈ ਕੇ ਸਿੱਧਾ ਬੁਲਾਉਣ, ਸਿੱਧਾ ਹੀ ਨਾਮ। ਮੈਂ ਉੱਥੇ ਬਾਹਰ ਇੱਕ ਕਿਸੇ ਦੇ ਘਰ ਗਿਆ, ਉਹ ਦੋਏ ਤੀਵੀਂ ਆਦਮੀ ਲੈਣ ਆਏ, ਉਹ ਬੰਦੇ ਤੋਂ ਚਾਬੀ ਗੁਆਚ ਗਈ, ਘਰ ਵਾਲੀ ਦੀ ਚਾਬੀ ਨਾ ਲੱਭੇ। ਤੇ ਉਹ ਘਰ ਵਾਲੀ ਉਹਨੂੰ ਪਤਾ ਕੀ ਕਹਿੰਦੀ? ਕਹਿੰਦੀ ਗਗਨ ਤੁਹਾਨੂੰ ਤਾਂ ਅਕਲ ਹੀ ਨਹੀਂ ਹੈ। ਘਰ ਵਾਲੇ ਨੂੰ ਆਪਣੇ ਕਹਿੰਦੀ ਤੁਸੀਂ ਤਾਂ ਚੀਜ਼ਾਂ ਗਵਾਉਂਦੇ ਰਹਿੰਦੇ, ਚਾਬੀ ਪਤਾ ਨਹੀਂ ਕਿੱਥੇ ਰੱਖ। ਇੰਨੀ ਗੁੱਸੇ ਵਿੱਚ ਉਹ ਵਿਚਾਰਾ ਕੰਬਦੇ ਹੱਥਾਂ ਨਾਲ ਚਾਬੀ ਲੱਭੇ। ਇੰਨਾ ਸ਼ੁਕਰ ਜਿਸ ਹਿਸਾਬ ਨਾਲ ਉਹ ਬੋਲ ਰਹੀ ਸੀ ਨਾ, ਗਗਨ ਤੈਨੂੰ ਤਾਂ ਅਕਲ ਹੀ ਨਹੀਂ ਹੈ, ਜੇ ਚਾਬੀ ਨਾ ਲੱਭਦੀ ਮੈਨੂੰ ਲੱਗਦਾ ਸੀ ਗਗਨ ਥੱਪੜਿਆ ਜਾਣਾ ਹੁਣ ਘਰ ਵਾਲੀ ਤੋਂ। ਹਾਲਾਤ ਇਦਾਂ ਦੇ ਬਣੇ ਹੋਏ ਲੋਕਾਂ ਦੇ। ਸਾਧ ਸੰਗਤ, ਇਹ ਜੇ ਤੁਸੀਂ ਰਿਸਪੈਕਟ ਨਹੀਂ ਕਰੋਗੇ, ਰਿਸ਼ਤੇ ਟੁੱਟ ਜਾਣਗੇ। ਆਪਣੇ ਘਰ ਵਿੱਚ ਰਿਸਪੈਕਟ ਕਰੋ। ਇਹ ਨਾ ਕਹੋ ਜ਼ਮਾਨਾ ਬਦਲ ਗਿਆ, ਪੜ੍ਹ ਲਿਖ ਗਏ ਆ, ਨਹੀਂ, ਇੱਜ਼ਤ ਸਤਿਕਾਰ ਕਰੋ। ਇਹ ਇਕੱਲਾ ਨਹੀਂ ਵੀ ਪਤਨੀ ਕਰੇ ਪਤੀ ਦਾ ਸਤਿਕਾਰ, ਪਤੀ ਦਾ ਵੀ ਫਰਜ਼ ਬਣਦਾ ਹੈ, ਉਹ ਵੀ ਜੀ ਕਹਿ ਕੇ ਬੁਲਾਵੇ, ਉਹ ਵੀ ਆਪ ਜੀ ਕਹਿ ਕੇ ਬੁਲਾਵੇ, ਉਹ ਵੀ ਤੁਸੀਂ ਕਹਿ ਕੇ ਬੁਲਾਵੇ, ਉਹ ਵੀ ਆਪਣੀ ਪਤਨੀ ਦਾ ਸਤਿਕਾਰ ਕਰੇ। ਇਹ ਨਾ ਹੋਵੇ ਉਹ ਵੀ ਲੋਕਾਂ ਵਿੱਚ, ਰਿਸ਼ਤੇਦਾਰਾਂ ਵਿੱਚ ਓਏ ਕਹਿ ਕੇ, ਤੂੰ ਕਹਿ ਕੇ ਬੁਲਾਵੇ। ਪਤੀ ਵੀ ਸਤਿਕਾਰ ਕਰੇ, ਪਤਨੀ ਵੀ ਰਿਸਪੈਕਟ ਕਰੇ, ਰਿਸ਼ਤਾ ਅੱਗੇ ਵੱਧਦਾ। ਇਹ ਰਿਸ਼ਤੇ ਸੁਖਦਾਈ ਹੁੰਦੇ ਨੇ। ਹੰਕਾਰ ਕਰਕੇ, ਈਗੋ ਕਰਕੇ ਰਿਸ਼ਤੇ ਟੁੱਟ ਜਾਂਦੇ ਨੇ। ਹੁਣ ਅਸੀਂ ਤਾਂ ਰਿਸ਼ਤਿਆਂ ਦੇ ਨਾਮ ਹੀ ਵਿਗਾੜ ਲਏ। ਅੱਛਾ, ਤਾਏ ਚਾਚੇ ਕਿੰਨੇ ਕੁ ਹੁੰਦੇ ਸੀ? ਇੱਕ ਜਾਂ ਦੋ ਜਾਂ ਤਿੰਨ। ਦੱਸਣਾ ਵੀ ਇਹ ਮੇਰੇ ਡੈਡੀ ਦਾ ਭਰਾ ਆ, ਇਹ ਮੇਰਾ ਤਾਇਆ ਲੱਗਦਾ, ਚਾਚਾ ਲੱਗਦਾ, ਇਹ ਮੇਰੀ ਮੰਮੀ ਦਾ ਭਰਾ ਆ, ਮਾਮਾ ਲੱਗਦਾ, ਇਹ ਮੇਰੀ ਮੰਮੀ ਦੀ ਭੈਣ ਹੈ, ਮੇਰੀ ਮਾਸੀ ਹੈ, ਇਹ ਮੇਰੇ ਡੈਡੀ ਦੀ ਭੈਣ ਹੈ, ਮੇਰੀ ਭੂਆ ਲੱਗਦੀ ਹੈ। ਇਹ ਰਿਸ਼ਤੇ ਸੀ। ਹੁਣ ਸਾਰੇ ਰਿਸ਼ਤੇ ਵਿਗਾੜ ਤੇ। ਤੁਹਾਨੂੰ ਕੋਈ ਬੰਦਾ ਬਹਾਦਰ ਕੇ ਰੋਡ ਤੇ ਮਿਲ ਜਾਏ, ਅੰਕਲ ਜੀ ਆਏ, ਅੰਕਲ, ਪਤਾ ਨਹੀਂ ਲੱਗਦਾ ਮਾਸੜ ਦਾ ਕਿ ਤਾਇਆ ਚਾਚਾ, ਸਭ ਨੂੰ ਅੰਕਲ, ਸਭ ਨੂੰ ਆਂਟੀ। ਤੁਸੀਂ ਰਿਸ਼ਤੇ ਖੁਦ ਵਿਗਾੜੇ ਨੇ। ਰੱਬ ਨੇ ਨਹੀਂ ਦੁਖੀ ਕੀਤਾ ਕਿਸੇ ਨੂੰ।
ਰੱਬ ਨੇ ਪੈਸਾ ਵਧਾਇਆ, ਲੋਕਾਂ ਕੋਲ ਹਜ਼ਾਰਾਂ ਤੋਂ ਲੱਖਾਂ, ਲੱਖਾਂ ਤੋਂ ਕਰੋੜਾਂ ਦੀ ਪ੍ਰਾਪਰਟੀ ਹੋ ਗਈ। ਪੈਸਾ ਵਧਿਆ ਪਰ ਪਿਆਰ ਘਟਿਆ। ਪਤਾ ਕਿਉਂ? ਈਗੋ ਆ ਗਈ, ਹੰਕਾਰ ਆ ਗਿਆ, ਰਿਸ਼ਤਿਆਂ 'ਚ ਪਿਆਰ ਘਟ ਗਿਆ। ਜੇ ਦੁਨਿਆਵੀ ਰਿਸ਼ਤੇ ਈਗੋ ਕਰਕੇ ਟੁੱਟ ਜਾਂਦੇ ਨੇ, ਸਿੱਖ ਤੇ ਗੁਰੂ ਦਾ ਰਿਸ਼ਤਾ, ਰੱਬ ਤੇ ਜਗਿਆਸੂ ਦਾ ਰਿਸ਼ਤਾ ਪ੍ਰੇਮ ਕਰਕੇ ਖੜਾ। ਜਿੱਥੇ ਦਾਤਾਂ ਲੈ ਕੇ ਹੰਕਾਰ ਆਇਆ, ਉੱਥੇ ਨਿਰੰਕਾਰ ਪਾਸੇ ਹੋ ਗਿਆ। ਇਹਨੂੰ ਮਹਾਰਾਜ ਕਹਿੰਦੇ, ਜਬ ਹਮ ਹੋਤੇ, ਮੈਂ ਆਈ ਅੰਦਰ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗੰਮ ਜੈਸੇ ਲਹਿਰ ਮੈਂ ਉਦਤ, ਜਲ ਕੇਵਲ ਜਲ ਮਾਹੀ। ਕਹਿੰਦੇ ਭਾਈ ਜਦੋਂ ਮੈਂ ਆਈ ਉਦੋਂ ਰੱਬ ਚਲਾ ਗਿਆ, ਜਦੋਂ ਈਗੋ ਆ ਗਈ ਕਿਸੇ ਕੰਮ ਉਦੋਂ ਰੱਬ ਨਹੀਂ ਹਾਜ਼ਰ ਹੋਇਆ। ਇਸ ਲਈ ਸਾਧ ਸੰਗਤ ਨਿਮਰਤਾ ਰੱਖਣੀ ਹੈ, ਦਾਤਾਂ ਲੈ ਕੇ ਦਾਤੇ ਨੂੰ ਭੁੱਲਣਾ ਨਹੀਂ। ਸਿੱਖ ਤਾਂ ਕੁਝ ਵੀ ਛਕਣ ਲੱਗਦਾ, ਭੋਜਨ ਬਣਦਾ, ਪਹਿਲਾਂ ਕਹਿੰਦਾ ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਉਹ ਤਾਂ ਭੋਜਨ ਛਕਣ ਲੱਗਿਆਂ ਵੀ ਕਹਿੰਦਾ ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸ਼ਾਬਾਸ, ਨਾਨਕ ਹੁਕਮ ਨਾ ਚੱਲਈ ਨਾਲ ਖਸਮ ਚੱਲੇ ਅਰਦਾਸ। ਸਾਧ ਸੰਗਤ ਉਹ ਫਿਰ ਅਰਦਾਸਾਂ ਕਰਦਾ, ਇਹ ਰਿਸ਼ਤਾ ਨਿਭ ਜਾਂਦਾ। ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ। ਆਪਣੇ ਪਰਿਵਾਰਕ ਰਿਸ਼ਤਿਆਂ ਵਿੱਚ ਇੱਜ਼ਤ ਕਰੋ, ਕਿਉਂਕਿ ਜਿਹਦੇ ਘਰ ਵਿੱਚ ਸੁੱਖ ਹੈ ਉਹ ਤਾਂ ਹੀ ਨਾਮ ਜਪ ਸਕਦਾ ਹੈ। ਜੇ ਤੁਸੀਂ ਘਰੋਂ ਸੁਖੀ ਹੋ, ਪਾਠ ਕਰਨ ਨੂੰ ਵੀ ਤਾਂ ਤੁਹਾਡਾ ਦਿਲ ਕਰਨਾ ਹੈ। ਜੇ ਤੁਸੀਂ ਘਰੋਂ ਦੁਖੀ ਹੋ ਤਾਂ ਪਾਠ ਨੂੰ ਵੀ ਨਹੀਂ ਦਿਲ ਕਰਨਾ। ਬਾਣੀ ਪੜ੍ਹਨ ਨੂੰ, ਗੁਰਦੁਆਰੇ ਆਉਣ ਨੂੰ ਤਾਂ ਜੀ ਲੱਗਣਾ ਜੇ ਘਰੋਂ ਸੁਖੀ ਹੋ। ਜੇ ਘਰ ਵਿੱਚ ਕਲੇਸ਼ ਹੈ ਫਿਰ ਪਾਠ ਕਰਨ ਨੂੰ ਵੀ ਜੀ ਨਹੀਂ ਕਰੇਗਾ। ਇਸ ਲਈ ਆਪਣੇ ਘਰਾਂ ਵਿੱਚ ਨਾਮ ਜਪੋ, ਬਾਣੀ ਪੜ੍ਹੋ, ਇੱਜ਼ਤ ਰਿਸਪੈਕਟ ਕਰੋ, ਆਪਣੇ ਬੱਚਿਆਂ ਨੂੰ ਬਾਣੀ ਜ਼ਰੂਰ ਪੜ੍ਹਾਓ। ਚੌਵੀ ਘੰਟੇ ਲੋਕਾਂ ਦੇ ਹੱਥ 'ਚ ਮੋਬਾਈਲ ਰਹਿੰਦਾ ਹੈ। ਮੈਂ ਵੇਖਿਆ ਅੱਠਵੀਂ ਕਲਾਸ ਤੋਂ ਲੈ ਕੇ ਬੱਚੇ ਨੂੰ ਮੋਬਾਈਲ ਦੇ ਦਿੱਤਾ ਲੋਕਾਂ ਨੇ। ਹੁਣ ਉਹ ਮੋਬਾਈਲ ਚੱਲਦਾ। ਮੈਂ ਨਹੀਂ ਕਹਿੰਦਾ ਮੋਬਾਈਲ ਨਾ ਚਲਾਓ, ਜਿੱਦਣ ਤੁਹਾਨੂੰ ਡਾਕਟਰ ਰੋਕਣਗੇ ਉਦਣ ਰੁਕੋਗੇ ਤੁਸੀਂ। ਚੌਵੀ ਘੰਟੇ ਤੁਸੀਂ ਆਪਣੇ ਹੱਥ ਵਿੱਚ, ਅਠਾਰਾਂ ਘੰਟੇ ਲੋਕ ਮੋਬਾਈਲ ਰੱਖਦੇ ਨੇ, ਫੇਸਬੁੱਕ, WhatsApp, ਦੂਜਾ ਤੀਜਾ ਕਿੰਨਾ ਕੁਝ ਚਲਾਉਂਦੇ ਹੋ, ਹੋਰ ਕਿੰਨਾ ਕੁਝ ਚੱਲ ਪਿਆ। ਇੱਕ ਤੁਹਾਨੂੰ ਬੇਨਤੀ ਆ, ਆਪ ਵੀ ਕਰੋ, ਆਪਣੇ ਬੱਚਿਆਂ ਨੂੰ ਵੀ ਕਹੋ, ਚੌਵੀ ਘੰਟਿਆਂ ਚੋਂ ਚੌਵੀ ਮਿੰਟ ਕੱਢ ਕੇ ਇੱਕ ਜਪਜੀ ਸਾਹਿਬ ਦਾ ਪਾਠ ਕਰ ਲਿਆ ਕਰੋ, ਤੁਹਾਡੇ ਘਰ ਸਿੱਖੀ ਬਣੀ ਰਹੇਗੀ। ਚੌਵੀ ਮਿੰਟ ਕੱਢ ਕੇ ਨਾ ਚੌਵੀ ਘੰਟਿਆਂ ਚੋਂ ਇੱਕ ਜਪਜੀ ਸਾਹਿਬ ਦਾ ਪਾਠ ਕਰ ਲਿਆ ਕਰੋ, ਆਪ ਵੀ ਕਰੋ, ਆਪਣੇ ਬੱਚਿਆਂ ਨੂੰ ਵੀ ਕਰਾਓ। ਜਿਹਦੇ ਘਰ ਵਿੱਚ ਬਾਣੀ ਪੜ੍ਹੀ ਜਾਂਦੀ ਹੈ ਉੱਥੇ ਗੁਰੂ ਦਾ ਬਾਣਾ ਵੀ ਰਹਿਣਾ। ਜੇ ਤੁਸੀਂ ਜਪਜੀ ਸਾਹਿਬ ਕਰੋਗੇ, ਸਾਧ ਸੰਗਤ ਤੁਹਾਡੇ ਘਰ 'ਚ ਸਿੱਖੀ ਰਹਿ ਗਈ। ਸਾਨੂੰ ਸੈਂਕੜੇ ਫੋਨ ਦਿਹਾੜੀ ਦੇ ਲੋਕਾਂ ਦੇ ਆਉਂਦੇ ਨੇ, ਕਈ ਮਾਈਆਂ ਫੋਨ ਕਰਦੀਆਂ, ਭਾਈ ਸਾਹਿਬ ਜੀ ਸਾਡੇ ਕਾਕੇ ਨੂੰ ਗੁੱਸਾ ਬਹੁਤ ਆਉਂਦਾ। ਮੈਂ ਕਿਹਾ ਕਿਹੜੀ ਕਲਾਸ 'ਚ ਪੜ੍ਹਦਾ? ਕਹਿੰਦੀ ਸੱਤਵੀਂ 'ਚ ਪੜ੍ਹਦਾ। ਕਿੰਨਾ ਕੁ ਗੁੱਸਾ ਆਉਂਦਾ? ਕਹਿੰਦੀ ਜੀ ਉਹਨੇ ਤਾਂ ਐਲ ਸੀ ਡੀ ਭੰਨ ਦਿੱਤੀ ਚੱਕ ਕੇ, ਹੁਣ ਹੈ ਵੀ ਕੱਲਾ ਕੱਲਾ, ਗਮਲਾ ਚੁੱਕ ਕੇ ਮਾਰਿਆ, ਕੀ ਕਹੋਗੇ? ਜਦੋਂ ਕੁਝ ਕਹਿੰਦੇ ਨੇ ਫਿਰ ਲੋਕ ਡਰ ਜਾਂਦੇ ਨੇ, ਕਹਿੰਦੇ ਕੁਛ ਕਰ ਹੀ ਨਾ ਲਵੇ, ਡਰ ਜਾਂਦੇ ਨੇ ਲੋਕ। ਕਹਿੰਦੇ ਜੀ ਗੁੱਸਾ ਬਹੁਤ ਆਉਂਦਾ, ਪਤਾ ਨਹੀਂ ਕਿਸੇ ਨੇ ਕੁਛ ਕੀਤਾ ਹੋਇਆ। ਮੈਂ ਕਿਹਾ ਕਿਸੇ ਨੇ ਨਹੀਂ ਕੁਛ ਕੀਤਾ, ਤੁਹਾਡਾ ਹੀ ਗੁੱਸਾ ਉਹਦੇ ਵਿੱਚ ਆਇਆ ਹੋਇਆ। ਪਤਾ ਕਿਉਂ? ਜਿੰਨਾ ਉਹਨੂੰ ਛੋਟੇ ਹੁੰਦਿਆਂ ਜਦੋਂ ਦੁੱਧ ਪਿਲਾਇਆ, ਗੁੱਸੇ ਵਿੱਚ ਸੜ ਭੁੱਜ ਕੇ ਪਿਲਾਇਆ, ਰੋਟੀ ਭੋਜਨ ਪ੍ਰਸ਼ਾਦਾ ਬਣਾਇਆ ਗੁੱਸੇ ਵਿੱਚ ਸੜ ਕੇ। ਸਵੇਰੇ ਉੱਠਦਿਆਂ ਕਲੇਸ਼ ਹੈ ਲੋਕਾਂ ਦੇ ਘਰ, ਨਾਲੇ ਆਟਾ ਗੁੰਨਣਗੀਆਂ, ਨਾਲੇ ਗਾਲਾਂ ਕੱਢਣਗੀਆਂ, ਉਹ ਵਿੱਚੇ ਹੀ ਜਾਂਦਾ ਸਭ ਕੁਝ। ਫਿਰ ਗੁੱਸਾ ਨਹੀਂ ਆਉਣਾ ਤੇ ਹੋਰ ਕੀ ਹੋਣਾ? ਆਪਣੇ ਬੱਚਿਆਂ ਦੀ ਤਸੀਰ ਬਦਲਣਾ ਚਾਹੁੰਦੇ ਹੋ, ਭੋਜਨ ਪ੍ਰਸ਼ਾਦਾ ਦੁੱਧ ਪਾਣੀ ਰੋਟੀ ਬਣਾਉਣ ਲੱਗਿਆਂ ਜ਼ਰੂਰ ਜਪੋ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਰਸੋਈ ਵਿੱਚ ਸਿਰ ਢੱਕ ਕੇ ਜਾਓ, ਵਾਹਿਗੁਰੂ ਵਾਹਿਗੁਰੂ ਕਹਿ ਕੇ ਰੋਟੀ ਬਣਾਓ, ਵਾਹਿਗੁਰੂ ਵਾਹਿਗੁਰੂ ਕਹਿ ਕੇ ਪਰੌਂਠਾ ਬਣਾਓ, ਵਾਹਿਗੁਰੂ ਕਹਿ ਕੇ ਬੱਚੇ ਦਾ ਦੁੱਧ ਦੀ ਬੋਤਲ ਤਿਆਰ ਕਰੋ। ਇਹ ਹੋਏ ਨਹੀਂ ਸਕਦਾ ਤੁਹਾਡੇ ਬੱਚੇ ਦਾ ਸੁਭਾਅ ਨਾ ਬਦਲੇ। ਤੁਸੀਂ ਸਿਆਣੇ ਬੈਠੇ ਹੋ, ਬਦਾਮ ਪਾਣੀ 'ਚ ਭਿਉਂਦੇ ਉਹਦੀ ਤਸੀਰ ਬਦਲ ਜਾਂਦੀ ਹੈ, ਠੰਡੇ ਹੋ ਜਾਂਦੇ। ਬਦਾਮ ਪਾਣੀ 'ਚ ਥੋੜ੍ਹੇ ਘੰਟੇ ਭਿਉਂਦੇ ਹੋ, ਤਸੀਰ ਬਦਲ ਜਾਂਦੀ। ਬਾਣੀ ਪੜ੍ਹ ਕੇ ਭੋਜਨ ਬਣਾਓਗੇ, ਤਸੀਰ ਬਦਲ ਜਾਏਗੀ। ਜਿਨ੍ਹਾਂ ਭੈਣਾਂ ਕੋਲ ਛੋਟੇ ਬੱਚੇ ਨੇ, ਦੁੱਧ ਪਿਲਾਉਣ ਲੱਗਿਆਂ ਵਾਹਿਗੁਰੂ ਜਪੋ, ਹੋਰ ਗੱਲਾਂ ਨਾ ਕਰੋ। ਇਹ ਨਾ ਹੋਵੇ ਐਦਾਂ ਗੋਦੀ ਨਾ ਲਾਇਆ, ਨਾਲੇ ਦੁੱਧ ਪੀਂਦੇ ਨਾਲੇ ਮੋਬਾਈਲ ਦੇਖਦੀ, ਫਿਰ ਅਸਰ ਕੀ ਹੋਣਾ ਬਈ? ਨਾਲੇ ਬੱਚਿਆਂ ਦੇ ਪ੍ਰਸ਼ਾਦੇ ਪਰੌਂਠੀ ਬਣਾ ਰਹੇ ਹੋ, ਨਾਲੇ ਮੋਬਾਈਲ ਵੇਖਿਆ ਜਾ ਰਿਹਾ। ਇਹਦੇ ਵਿੱਚ ਰੱਬ ਦਾ ਕੋਈ ਕਸੂਰ ਨਹੀਂ ਹੈ। ਰੱਬ ਨੇ ਕਿਸੇ ਨੂੰ ਦੁਖੀ ਨਹੀਂ ਕੀਤਾ ਹੋਇਆ, ਉਹਨੇ ਤਾਂ ਸਭ ਨੂੰ ਸੁੱਖ ਦਿੱਤੇ, ਅਸੀਂ ਰਸਤਾ ਹੀ ਗਲਤ ਪਕੜ ਲਿਆ। ਸਿੱਧਾ ਪਾਤਸ਼ਾਹ ਨੇ ਕਿਹਾ, ਹਰ ਕੇ ਨਾਮ ਬਿਨਾ ਦੁੱਖ ਪਾਵੇ। ਤੂੰ ਨਾਮ ਨਹੀਂ ਜਪਿਆ ਤਾਂ ਦੁਖੀ। ਹਰ ਕੇ ਨਾਮ ਬਿਨਾ ਦੁੱਖ ਪਾਵੇ, ਭਗਤ ਬਿਨਾ ਸਹਿਸਾ ਨ ਚੂਕੈ, ਗੁਰ ਇਹ ਭੇਦ ਬਤਾਵੇ। This is a secret. ਇਹ ਭੇਤ ਦੀ ਗੱਲ ਹੈ। ਨਾਮ ਜਪੋਗੇ ਸੁੱਖ ਨਾਲ ਹੀ ਸ਼ੁਰੂ ਹੋ ਜਾਣਗੇ। ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਭੈਣੋ, ਜਦੋਂ ਸਵੇਰੇ ਚਾਹ ਬਣਾਉਂਦੇ ਹੋ ਨਾ, ਬੱਚਿਆਂ ਲਈ ਦੁੱਧ ਬਣਾਉਂਦੇ ਹੋ, ਗੱਲਾਂ ਕਰਨੀਆਂ ਬੰਦ ਕਰ ਦਿਓ, ਸਿਰ ਢੱਕ ਕੇ ਵਾਹਿਗੁਰੂ ਵਾਹਿਗੁਰੂ ਜਾਂ ਮੂਲ ਮੰਤਰ ਜਾਂ ਪਹਿਲੀ ਪੌੜੀ ਪੜ੍ਹ ਕੇ ਚਾਹ ਦੁੱਧ ਬਣਾਓ। ਮੇਰਾ ਵਿਸ਼ਵਾਸ ਹੈ ਇੱਕ ਮਹੀਨੇ ਬਾਅਦ ਵੇਖਿਓ ਤੁਹਾਡੇ ਘਰ ਦੀ ਤਸਵੀਰ ਬਦਲ ਜਾਣੀ। ਇੱਕ ਮਹੀਨੇ ਬਾਅਦ, ਇੱਕ ਮਹੀਨਾ ਲਗਾਤਾਰ ਵਾਹਿਗੁਰੂ ਕਹਿ ਕੇ ਨਾਮ ਜਪ ਕੇ ਮੂਲ ਮੰਤਰ ਪੜ੍ਹ ਕੇ ਚਾਹ ਬਣਾਓ। ਪੰਜ ਮਿੰਟ ਜੇ ਚਾਹ ਬਣਨ ਨੂੰ ਲੱਗਦੇ, ਪੰਜ ਮਿੰਟ ਉਹ ਗੈਸ ਕੋਲ ਖੜ੍ਹ ਕੇ ਚਾਹ ਬਣਾਉਂਦਿਆਂ, ਚਪੱਤੀ ਪਾਉਂਦਿਆਂ, ਖੰਡ ਪਾਉਂਦਿਆਂ, ਦੁੱਧ ਪਾਉਂਦਿਆਂ ਵਾਹਿਗੁਰੂ ਵਾਹਿਗੁਰੂ ਮੂਲ ਮੰਤਰ ਕਹੋ। ਇੱਕ ਮਹੀਨੇ ਬਾਅਦ ਵੇਖਿਓ ਘਰ ਦੇ ਸਾਰੇ ਜੀ ਆਪੇ ਹੀ ਵਾਹਿਗੁਰੂ ਕਹਿਣ ਲੱਗ ਪੈਣਗੇ, ਤਸਵੀਰ ਬਦਲ ਜਾਏਗੀ ਘਰ ਦੀ। ਕਰਕੇ ਵੇਖਿਓ। ਅੱਛਾ ਭਾਈ, ਕਰ ਲਓਗੇ ਵੀ ਕੱਲ੍ਹ ਤੋਂ?